ਇਹ ਜਿਹੜੀ ਸਾਡੀ ਜਿੱਤ ਹੈ, ਇਹ ਇੱਕ ਹਿਸਟੋਰੀਕਲ ਜਿੱਤ ਹੈ।
ਪੰਜਾਬ ਯੂਨੀਵਰਸਿਟੀ ਆ ਜਿਹੜਾ, ਉਹ ਸਾਡਾ ਹੈੱਡਕੁਆਟਰ ਬਣੀ ਤੇ 2019 ਦੇ ਵਿੱਚ ਅਸੀਂ ਸਟੂਡੈਂਟ ਆਰਗੇਨਾਈਜੇਸ਼ਨ ਸੱਥ as a political student organisation ਅਸੀਂ ਲਾਂਚ ਕੀਤੀ, ਡਿਸਕਸ਼ਨ ਗਰੁੱਪ ਤੋਂ ਕਨਵਰਟ ਕਰਕੇ।
ਇਹਨਾਂ ਨੂੰ ਐਂ ਲੱਗਦਾ ਸੀ ਸਾਨੂੰ ਡਰਾਉਣਗੇ, ਇਹ ਸਾਨੂੰ ਧਮਕਾਉਣਗੇ। ਇਹਨਾਂ ਨੇ ਬਹੁਤ ਇਹੋ ਜਿਹੀ ਕੋਸ਼ਿਸ਼ ਕੀਤੀ ਹੈ ਕਿ ਵਿਦਿਆਰਥੀ ਇੱਥੋਂ ਉੱਠ ਜਾਣ, ਪਰ ਵਿਦਿਆਰਥੀ ਪੂਰੀ ਚੜ੍ਹਦੀ ਕਲਾ ਦੇ ਵਿੱਚ ਇੱਥੇ ਬੈਠੇ ਰਹੇ ਤੇ ਹੁਣ ਜਿੱਤ ਹਾਸਲ ਕੀਤੀ ਹੈ। ਪੰਜਾਬ, ਹਰਿਆਣਾ ਤੇ ਹਿਮਾਚਲ ਦੀ ਇਕਜੁੱਟਤਾ ਨੂੰ ਇਹ ਨਹੀਂ ਤੋੜ ਸਕਦੇ। ਇਹ ਪੰਜਾਬ ਯੂਨੀਵਰਸਿਟੀ ਹੈ ਕਿਉਂਕਿ ਇੱਥੇ ਪੰਜਾਬ ਦਾ ਦਾਅਵਾ ਹੈ, ਇੱਥੇ ਚੰਡੀਗੜ੍ਹ ਦੇ ਉੱਤੇ ਵੀ ਪੰਜਾਬ ਦਾ ਦਾਅਵਾ ਹੈ ਤੇ ਪੰਜਾਬ ਯੂਨੀਵਰਸਿਟੀ ਦੇ ਉੱਤੇ ਵੀ ਪੰਜਾਬ ਦਾ ਦਾਅਵਾ ਹੈ। ਸਾਨੂੰ ਪੰਜਾਬ ਯੂਨੀਵਰਸਿਟੀ ਚਾਹੀਦੀ ਹੈ, ਸਾਨੂੰ ਪੰਜਾਬ ਦੀ ਹੋਣੀ ਚਾਹੀਦੀ ਹੈ ਪੰਜਾਬ ਯੂਨੀਵਰਸਿਟੀ, ਤੇ ਅਸੀਂ ਉਹਦੇ ਲਈ ਵੀ ਅੱਗੇ ਲੜਾਂਗੇ।
ਪੰਜਾਬ ਨੂੰ ਇੱਕ ਨਵੀਂ ਲੀਡਰਸ਼ਿਪ ਦੀ ਲੋੜ ਹੈ ਜਿਹੜੀ ਨਵੀਂ ਦਿਸ਼ਾ ਦੇ ਸਕੇ ਪੰਜਾਬ ਨੂੰ।
ਪੁਰਾਣੇ ਜਿਹੜੇ ਹੈਗੇ ਆ ਲੀਡਰਸ਼ਿਪ ਤੋਂ ਲੈ ਕੇ ਨੌਜਵਾਨਾਂ ਨੂੰ ਦੇ ਦੇਣਾ ਚਾਹੀਦਾ। ਕੀ ਲੱਗਦਾ ਤੁਸੀਂ ਜਿਹੜਾ ਉਹ ਕੈਪੇਬਲ ਹਾਸਲ ਕਰ ਚੁੱਕੇ ਹੋ, ਜਿਹੜਾ ਕਿ ਆਪਾਂ ਗੱਲ ਕਰੀਏ ਜਿਹੜੀ ਕਿਸੇ ਦਿਨ ਕਿਸਾਨ ਆਗੂਆਂ ਦੇ ਮਗਰ ਲੋਕ ਲੱਗਦੇ ਸੀਗੇ, ਜਾਂ ਤੁਹਾਨੂੰ ਲੱਗਦਾ ਹਜੇ ਹੋਰ ਸਿੱਖਣ ਦੀ ਲੋੜ?
ਜਥੇਬੰਦ ਕਰਕੇ ਸਾਡੀ ਤਾਕਤ ਵਧੂਗੀ, ਸਾਡੀ ਸਮਝ ਵਧੂਗੀ ਤੇ ਉਹ ਐਟੋਮੈਟਿਕਲੀ ਲੋਕਾਂ ਨੇ ਸਾਡੇ ਸਿਰ ਪੱਗ ਸਜਾ ਦੇਣੀ ਆ। ਸਾਨੂੰ ਇਸ ਚੀਜ਼ ਦਾ ਭਰੋਸਾ ਹੈਗਾ।
ਧਰਮ ਦੀ, ਆਪਣੇ ਪੰਥ ਦੀ ਇੱਕ ਨੌਲੇਜ ਹੁੰਦੀ ਨਾ ਜਿਹੜੀ, ਮੈਨੂੰ ਇੰਨੀ ਨੌਲੇਜ ਨਹੀਂ ਸੀ ਜਿੰਨੀ ਮੈਂ ਸੱਥ ਵਿੱਚ ਆ ਕੇ ਸਿੱਖੀ।
ਪੰਜਾਬ ਯੂਨੀਵਰਸਿਟੀ ਮੋਰਚਾ ਦੀ ਵੱਡੀ ਜਿੱਤ ਪ੍ਰਾਪਤ ਹੋਈ ਹੈ, ਸੈਨੇਟ ਚੋਣਾਂ ਦਾ ਐਲਾਨ ਹੋਇਆ। ਮੇਰੇ ਨਾਲ ਵਿਦਿਆਰਥੀ ਆਗੂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਨਾਲ ਪਹਿਲਾਂ ਵੀ ਆਪਾਂ ਗੱਲਬਾਤ ਕੀਤੀ ਜਦੋਂ ਮੋਰਚਾ ਚੱਲ ਰਿਹਾ ਸੀ। ਕਿੱਦਾਂ ਦੇਖਦੇ ਹੋ ਜਿਸ ਤਰ੍ਹਾਂ ਤੁਹਾਡੀ ਜਿੱਤ ਹੋਈ ਹੈ?
ਇਹ ਜਿਹੜੀ ਸਾਡੀ ਜਿੱਤ ਹੈ, ਇਹ ਇੱਕ ਹਿਸਟੋਰੀਕਲ ਜਿੱਤ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਅਸੀਂ ਕਿੰਨੇ ਦਿਨਾਂ ਤੋਂ ਬੈਠੇ ਹੋਏ ਹਾਂ। ਜਿਹੜੀ ਇਹ ਸਰਕਾਰ ਹੈ ਸਾਡੀ, ਬੀਜੇਪੀ ਲਾ ਲਓ, ਆਰਐਸਐਸ ਲਾ ਲਓ ਜਾਂ ਸਾਡੀ ਪੰਜਾਬ ਯੂਨੀਵਰਸਿਟੀ ਅਥਾਰਟੀ, ਇਹਨਾਂ ਨੂੰ ਐਂ ਲੱਗਦਾ ਸੀ ਸਾਨੂੰ ਡਰਾਉਣਗੇ, ਇਹ ਸਾਨੂੰ ਧਮਕਾਉਣਗੇ। ਇਹਨਾਂ ਨੇ ਬਹੁਤ ਇਹੋ ਜਿਹੀ ਕੋਸ਼ਿਸ਼ ਕੀਤੀ ਹੈ ਕਿ ਵਿਦਿਆਰਥੀ ਇੱਥੋਂ ਉੱਠ ਜਾਣ, ਪਰ ਵਿਦਿਆਰਥੀ ਪੂਰੀ ਚੜ੍ਹਦੀ ਕਲਾ ਦੇ ਵਿੱਚ ਇੱਥੇ ਬੈਠੇ ਰਹੇ ਤੇ ਹੁਣ ਜਿੱਤ ਹਾਸਲ ਕੀਤੀ ਹੈ। ਇੱਕ ਹਿਸਟੋਰੀਕਲ ਜਿੱਤ ਹੈ ਤੇ ਇਹ ਜਿਹੜੀ ਜਿੱਤ ਹੈ, ਇਹਨਾਂ ਲਈ ਇੱਕ ਟੁੱਟਵਾਂ ਜਵਾਬ ਹੈ ਕਿ ਵਿਦਿਆਰਥੀਆਂ ਨੂੰ ਜਾਂ ਪੰਜਾਬ ਦੀ ਜਨਤਾ ਨੂੰ ਜਾਂ ਪੰਜਾਬ, ਹਰਿਆਣਾ ਤੇ ਹਿਮਾਚਲ ਦੀ ਇਕਜੁੱਟਤਾ ਨੂੰ ਇਹ ਨਹੀਂ ਤੋੜ ਸਕਦੇ। ਇਹਨਾਂ ਦੀ ਹਿੰਡ ਟੁੱਟੀ ਹੈ ਅੱਜ।
ਕੀ ਲੱਗਦਾ ਕਿ ਜਿਸ ਤਰ੍ਹਾਂ ਆਪਾਂ ਕਹੀਏ ਦਿੱਲੀ ਕਿਸਾਨ ਮੋਰਚੇ ਤੋਂ ਬਾਅਦ, ਕਿਉਂਕਿ ਪਹਿਲਾਂ ਬੁੱਢੀ ਲੀਡਰਸ਼ਿਪ ਕਹਿ ਸਕਦੇ ਕਿਸਾਨ ਆਗੂ, ਹੁਣ ਨੌਜਵਾਨਾਂ ਦੇ ਕੋਲੇ, ਤੁਹਾਡੇ ਕੋਲੇ ਤਾਕਤ ਸੀਗੀ, ਤੁਸੀਂ ਇਹਨੂੰ ਅੱਗੇ ਵਧਾ ਰਹੇ ਸੀਗੇ, ਕਿਸ ਤਰ੍ਹਾਂ ਦੇ ਚੈਲੰਜ ਸੀਗੇ ਇਹਦੇ ਵਿੱਚ?
ਇਹ ਚੈਲੰਜ ਤਾਂ ਬਹੁਤ ਵੱਡਾ ਚੈਲੰਜ ਸੀਗਾ ਕਿਉਂਕਿ ਆਪਾਂ ਵਿਦਿਆਰਥੀ ਹਾਂ, ਸਾਨੂੰ ਐ ਕਹਿ ਲਓ ਵੀ ਡਿਪਾਰਟਮੈਂਟਸ ਵੱਲੋਂ ਵੀ ਸਾਨੂੰ ਡਰ ਰਹਿੰਦਾ ਇੱਕ ਵੀ ਡਿਪਾਰਟਮੈਂਟਸ ਵੱਲੋਂ ਵੀ ਸਾਨੂੰ ਡਰਾਵੇ ਦਿੱਤੇ ਜਾਂਦੇ ਨੇ, ਸਾਨੂੰ ਯੂਨੀਵਰਸਿਟੀ ਅਥਾਰਟੀ ਵੱਲੋਂ ਡਰਾਵੇ ਦਿੱਤੇ ਜਾਂਦੇ ਨੇ। ਆਪਾਂ ਐਡਮਿਸ਼ਨਾਂ ਲਈਆਂ ਨੇ ਐਂਟਰੈਂਸ ਕਲੀਅਰ ਕਰ ਕਰਕੇ, ਪਰ ਇਹ ਜਿਹੜਾ ਡਰਾਵਾ ਹੈ ਨਾ, ਇਹਨਾਂ ਨੂੰ ਐ ਲੱਗਦਾ ਸੀ ਅਸੀਂ ਇਹ ਡਰਾਵੇ ਦੇਵਾਂਗੇ ਵਿਦਿਆਰਥੀਆਂ ਨੂੰ ਤੇ ਡਰ ਜਾਣਗੇ, ਪਰ ਸਾਨੂੰ ਐ ਕਹਿ ਲਓ ਵੀ ਘਰਦਿਆਂ ਦੀ ਸਪੋਰਟ ਵੀ ਪੂਰੀ ਰਹੀ ਹੈ ਕਿਉਂਕਿ ਅਸੀਂ ਆਪਦੇ ਪੰਜਾਬ ਦੀ ਗੱਲ ਕਰ ਰਹੇ ਸੀ, ਅਸੀਂ ਆਪਦੇ ਹੱਕ ਦੀ ਗੱਲ ਕਰ ਰਹੇ ਸੀ, ਆਪਦੀ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਰਹੇ ਸੀ ਤੇ ਆਪਦੇ ਚੰਡੀਗੜ੍ਹ ਦੀ ਗੱਲ ਕਰ ਰਹੇ ਸੀ, ਪੰਜਾਬ ਦੇ ਚੰਡੀਗੜ੍ਹ ਦੀ ਗੱਲ ਕਰ ਰਹੇ ਸੀਗੇ। ਤਾਂ ਸਾਨੂੰ ਸਪੋਰਟ ਘਰਦਿਆਂ ਦਾ ਤਾਂ ਪੂਰਾ ਰਿਹਾ, ਪਰ ਜਿਹੜੀ ਇਹ ਯੂਨੀਵਰਸਿਟੀ ਅਥਾਰਟੀ ਹੈ, ਇਹਨਾਂ ਨੇ ਡਰਾਵੇ ਬਹੁਤ ਦਿੱਤੇ ਨੇ। ਇਹ ਜਿਹੜਾ ਬਹੁਤ ਔਖਾ ਸਮਾਂ ਸੀਗਾ, ਪਰ ਅਸੀਂ ਬਹੁਤ ਚੜ੍ਹਦੀ ਕਲਾ ਦੇ ਵਿੱਚ ਤੇ ਬਹੁਤ ਹੌਸਲੇ ਦੇ ਵਿੱਚ ਸਮਾਂ ਕੱਢਿਆ।
ਕੁੜੀਆਂ ਦੀ ਜਿਹੜੀ ਭਾਗੀਦਾਰੀ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਜਿਹੜਾ ਮੁੰਡਿਆਂ ਦੇ ਬਰਾਬਰ ਕੁੜੀਆਂ ਦੀ ਵੱਡੀ ਗਿਣਤੀ ਰਹੀ?
ਕੁੜੀਆਂ ਦੀ ਇੱਥੇ ਭਾਗੀਦਾਰੀ ਮੈਂ ਕਹੂੰਗੀ ਵੀ ਜਮਾਂ ਇਕੁਅਲੀ ਰਹੀ ਹੈ। ਤੁਸੀਂ ਇੱਥੇ ਜਿਵੇਂ ਹੁਣ ਵੀ ਪਿੱਛੇ ਨਾਅਰੇ ਲੱਗ ਰਹੇ ਨੇ, ਜੈਕਾਰੇ ਲੱਗੇ ਨੇ, ਕੁੜੀਆਂ ਦੀ ਇਕਜੁੱਟਤਾ ਔਰ ਕੁੜੀਆਂ ਦੀ ਜਿਹੜੀ ਇੱਥੇ ਪਾਰਟਿਸਪੇਸ਼ਨ ਸੀਗੀ ਉਹ ਮੁੰਡਿਆਂ ਦੇ ਬਰਾਬਰ ਸੀਗੀ। ਕੁੜੀਆਂ ਕਿਤੇ ਇੱਥੇ ਇਸ ਧਰਨੇ ਦੇ ਵਿੱਚ ਜਮਾਂ ਡਰ ਕੇ ਜਾਂ ਕਹਿ ਲਓ ਵੀ 24/7 ਦਾ ਧਰਨਾ ਸੀਗਾ, ਕੁੜੀਆਂ ਨੂੰ ਐ ਹੋ ਜਾਂਦਾ ਵੀ 24/7 ਆਪਾਂ ਕਿਵੇਂ ਬੈਠਾਂਗੇ, ਪਰ ਇੱਥੇ ਜਮਾਂ ਡਰ ਦਾ ਮਾਹੌਲ ਨਹੀਂ ਸੀਗਾ। ਕੁੜੀਆਂ ਇੱਥੇ ਬੈਠੀਆਂ ਰਹੀਆਂ ਨੇ, ਕੁੜੀਆਂ ਵੀ ਪੂਰੇ ਹੌਸਲੇ ਦੇ ਵਿੱਚ ਤੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਇੱਥੇ ਬੈਠੀਆਂ ਰਹੀਆਂ।
ਤੇ ਮਾਪਿਆਂ ਦਾ ਕੀ ਸੀਗਾ? ਕਿਤੇ ਕਹਿੰਦੇ ਨਹੀਂ ਸੀ ਵੀ ਕੁੜੀਏ ਤੈਨੂੰ ਪੜ੍ਹਿਆ ਭਾਈ ਭੇਜਣ ਜਿਹੜਾ ਵਕੀਲ ਬਣਨ ਵਾਸਤੇ ਆ, ਕਿਤੇ ਕੇਸ ਪਵਾ ਕੇ ਨਾ ਜੀ?
ਤੇ ਮੈਂ ਇੱਥੇ ਕਿਹੜਾ ਇਹੋ ਜਿਹਾ ਕੋਈ ਕੰਮ ਕਰ ਰਹੀ ਹਾਂ ਮੇਰੇ ਘਰ ਦੇ ਮੈਨੂੰ ਕਹਿਣਗੇ ਕਿ ਤੂੰ ਇਹ ਕਿਉਂ ਕਰ ਰਹੀ ਹੈ। ਮੇਰੇ ਘਰ ਦੇ ਮੈਨੂੰ ਪੂਰਾ ਹੌਸਲਾ ਦਿੰਦੇ ਨੇ ਵੀ ਤੂੰ ਬੈਠੀ ਆ, ਤੂੰ ਆਪਦੇ ਹੱਕਾਂ ਲਈ ਬੈਠੀ ਆ ਤੇ ਤੂੰ ਬੈਠੀ ਰਹਿ।
ਕੀ ਲੱਗਦਾ ਇਹ ਦੁਕਾਨ ਜਿਹੜਾ ਹੈਗਾ, ਚਲੋ ਸੈਨੇਟ ਚੋਣਾਂ ਦਾ ਐਲਾਨ ਹੋ ਗਿਆ, ਕਿ ਜਿਹੜਾ ਯੂਨੀਵਰਸਿਟੀ ਨੂੰ ਪੰਜਾਬ ਨੂੰ ਦੇਣ ਵਾਸਤੇ ਜਾਂ ਚੰਡੀਗੜ੍ਹ ਦੇ ਮੋਰਚੇ ਵਾਸਤੇ ਵੀ ਕੋਈ ਪਲਾਨ ਹੈ?
ਦੇਖੋ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜਿਹੜੀ ਇਹ ਪੰਜਾਬ ਯੂਨੀਵਰਸਿਟੀ ਹੈ, ਕਿਉਂਕਿ ਇੱਥੇ ਪੰਜਾਬ ਦਾ ਦਾਅਵਾ ਹੈ, ਇੱਥੇ ਚੰਡੀਗੜ੍ਹ ਦੇ ਉੱਤੇ ਵੀ ਪੰਜਾਬ ਦਾ ਦਾਅਵਾ ਹੈ ਤੇ ਪੰਜਾਬ ਯੂਨੀਵਰਸਿਟੀ ਦੇ ਉੱਤੇ ਵੀ ਪੰਜਾਬ ਦਾ ਦਾਅਵਾ ਹੈ। ਸਾਨੂੰ ਪੰਜਾਬ ਯੂਨੀਵਰਸਿਟੀ ਚਾਹੀਦੀ ਹੈ, ਸਾਨੂੰ ਪੰਜਾਬ ਦੀ ਹੋਣੀ ਚਾਹੀਦੀ ਹੈ ਪੰਜਾਬ ਯੂਨੀਵਰਸਿਟੀ, ਤੇ ਅਸੀਂ ਉਹਦੇ ਲਈ ਵੀ ਅੱਗੇ ਲੜਾਂਗੇ।
ਜੇ ਗੱਲ ਕਰੀਏ ਇਸ ਜਿਹੜਾ ਹੈਗਾ ਪੂਰੇ ਧਰਨੇ ਦੇ ਵਿੱਚ ਸੱਥ ਆਰਗੇਨਾਈਜੇਸ਼ਨ ਜਿਹੜੀ ਸੀਗੀ ਉਹਨੇ ਬਹੁਤ ਯੋਗਦਾਨ ਦਿੱਤਾ। ਲਗਭਗ ਵੈਸੇ ਤਾਂ ਬਹੁਤ ਜਥੇਬੰਦੀਆਂ ਸੀਗੀਆਂ, ਲਗਭਗ ਦਰਜਨ ਤੋਂ ਜ਼ਿਆਦਾ ਸੀ, ਪਰ ਜ਼ਿਆਦਾਤਰ ਜੇ ਦੇਖਿਆ ਜਾਵੇ ਅਸ਼ਮੀਤ ਆ ਜਿਹੜਾ ਮੁੰਡਾ ਆਪਾਂ ਗੱਲ ਕਰੀਏ ਵਾਈਸ ਪ੍ਰਧਾਨ ਜਿੱਤਿਆ, ਪਰ ਉਹਨਾਂ ਨੂੰ ਬਣਾਉਣ ਵਾਲੇ ਸੱਥ ਆਰਗੇਨਾਈਜੇਸ਼ਨ ਨੂੰ ਜਿਹੜਾ ਸ਼ੁਰੂ ਕਰਨ ਵਾਲੇ ਉਹਨਾਂ ਦੇ ਕੈਂਪੇਨ ਇੰਚਾਰਜ ਮੇਰੇ ਨਾਲ ਨੇ। ਬਾਈ, ਜਿਹੜੀ ਸੱਥ ਜਥੇਬੰਦੀ ਸੀ ਤੁਸੀਂ ਕਦੋਂ ਸ਼ੁਰੂ ਕੀਤੀ ਇੱਥੇ?
ਵੀਰੇ, ਜਿਹੜੀ ਸੱਥ ਆ, ਇਹ ਸਟੂਡੈਂਟ ਆਰਗੇਨਾਈਜੇਸ਼ਨ ਆ ਜਿਹੜੀ, ਇਹ 2017 ਦੇ ਵਿੱਚ ਸ਼ੁਰੂ ਹੋਈ ਸੀ। 2017 ਦੇ ਵਿੱਚ ਅਸੀਂ ਐਜ਼ ਇੱਕ ਡਿਸਕਸ਼ਨ ਗਰੁੱਪ ਇਹਨੂੰ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਪੰਜਾਬ ਦੇ ਮੁੱਦੇ, ਵਿਦਿਆਰਥੀਆਂ ਨਾਲ ਜੁੜੇ ਹੋਏ ਮੁੱਦੇ, ਸਮਾਜ ਨਾਲ ਜੁੜੇ ਹੋਏ ਮੁੱਦੇ, ਵਾਤਾਵਰਨ ਨਾਲ ਜੁੜੇ ਹੋਏ ਮੁੱਦੇ, ਖੇਤੀਬਾੜੀ ਨਾਲ ਜੁੜੇ ਹੋਏ ਮੁੱਦੇ, ਉਹਨਾਂ ਮੁੱਦਿਆਂ ਨੂੰ ਡਿਸਕਸ਼ਨਸ ਕਰਦੇ, ਉਹਨਾਂ ਦੇ ਹੱਲ ਬਾਰੇ ਸੋਚਦੇ ਕਿ ਹੱਲ ਕੀ ਹੋਣਾ ਚਾਹੀਦਾ, ਕਿਵੇਂ ਹੋਣਾ ਚਾਹੀਦਾ, ਤੇ ਬਾਹਰੋਂ ਵਿਦਵਾਨਾਂ ਨੂੰ ਬੁਲਾ ਕੇ ਅਸੀਂ ਇੱਥੇ ਸੈਮੀਨਾਰ ਕਰਾਉਂਦੇ ਹੁੰਦੇ ਸੀ। ਪਰ ਅਖੀਰ ਜਦੋਂ ਇੱਕ ਸਾਡੀ ਸਾਂਝੀ ਸਮਝ ਡਿਵੈਲਪ ਹੋਈ, ਉਹ ਸਾਂਝੀ ਸਮਝ ਇਹ ਡਿਵੈਲਪ ਹੋਈ ਕਿ ਜਿਹੜੀ ਲੀਡਰਸ਼ਿਪ ਆ, ਪੰਜਾਬ ਨੂੰ ਇੱਕ ਨਵੀਂ ਲੀਡਰਸ਼ਿਪ ਦੀ ਲੋੜ ਹੈ ਜਿਹੜੀ ਨਵੀਂ ਦਿਸ਼ਾ ਦੇ ਸਕੇ ਪੰਜਾਬ ਨੂੰ, ਤੇ ਉਹ ਲੀਡਰਸ਼ਿਪ ਅਮਰਜ ਕਿੱਥੋਂ ਹੋਊਗੀ? ਉਹ ਅਸੀਂ ਇਹ ਮਹਿਸੂਸ ਕੀਤਾ ਕਿ ਯੂਨੀਵਰਸਿਟੀ ਜਿਹੜੇ ਕਾਲਜ ਆ, ਉਹਨਾਂ ਦੇ ਵਿੱਚੋਂ ਜਿਹੜੇ ਆਮ ਘਰਾਂ ਦੇ ਬੰਦੇ ਆ, ਜਿਹੜੇ ਫਸਟ ਹੈਂਡ ਉਹਨਾਂ ਚੀਜ਼ਾਂ ਨੂੰ ਐਕਸਪੀਰੀਅੰਸ ਕਰਦੇ ਆ, ਉਹ ਦੁਖਾਂਤ ਆ ਜਿਹੜਾ ਉਹ ਝੱਲਦੇ ਆ ਜਿਹੜੀ ਸਾਡੀ ਸੁਸਾਇਟੀ ਫੇਸ ਕਰਦੀ ਆ, ਉਹੀ ਉਹਦਾ ਜਿਹੜਾ ਇੱਕ ਸਿੰਸੀਅਰ ਹੱਲ ਆ, ਸੀਰੀਅਸ ਹੱਲ ਆ, ਉਹ ਕਰ ਸਕਦੇ ਆ। ਤਾਂ ਇਸ ਲਈ ਅਸੀਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਪੰਜਾਬ ਯੂਨੀਵਰਸਿਟੀ ਆ ਜਿਹੜਾ ਉਹ ਸਾਡਾ ਹੈੱਡਕੁਆਟਰ ਬਣੀ ਤੇ 2019 ਦੇ ਵਿੱਚ ਅਸੀਂ ਸਟੂਡੈਂਟ ਆਰਗੇਨਾਈਜੇਸ਼ਨ ਸੱਥ as a political student organisation ਅਸੀਂ ਲਾਂਚ ਕੀਤੀ ਡਿਸਕਸ਼ਨ ਗਰੁੱਪ ਤੋਂ ਕਨਵਰਟ ਕਰਕੇ। ਤੇ ਉਸ ਦਾ ਅੱਗੇ ਲੋਕਡਾਊਨ ਆਇਆ। ਲੋਕਡਾਊਨ ਦੇ ਵਿੱਚ ਅਸੀਂ ਫਾਰਮਰ ਪ੍ਰੋਟੈਸਟ ਦੇ ਵਿੱਚ ਬਾਈ ਦੀਪ ਸਿੱਧੂ ਦੇ ਸਹਿਯੋਗ ਦੇ ਨਾਲ ਅਸੀਂ ਉੱਥੇ ਬਰਾਬਰ ਮਤਲਬ ਯੋਗਦਾਨ ਕੀਤਾ। ਉਸ ਤੋਂ ਬਾਅਦ ਜਦੋਂ ਯੂਨੀਵਰਸਿਟੀਜ਼ ਦੁਬਾਰਾ ਓਪਨ ਹੋਈਆਂ ਕਰੋਨਾ ਤੋਂ ਬਾਅਦ ਚ, ਅਸੀਂ ਪਹਿਲੀ ਵਾਰ ਇਲੈਕਸ਼ਨ ਲੜੇ। ਤੇ 2022 ਦੇ ਵਿੱਚ ਅਸੀਂ ਪਹਿਲਾ ਇਲੈਕਸ਼ਨ ਲੜਿਆ।
ਕਿਹੜੇ ਸਾਲ ਦੇ ਵਿੱਚ ਪਹਿਲਾ ਇਲੈਕਸ਼ਨ ਲੜਿਆ?
2023 ਦੇ ਵਿੱਚ ਪਹਿਲੇ ਇਲੈਕਸ਼ਨ 'ਚ ਅਸੀਂ ਜਿੱਤ ਪ੍ਰਾਪਤ ਕੀਤੀ ਸੀ।
ਉਦੋਂ ਕਿਹੜੀ ਪੋਸਟ ਤੇ ਸੀ?
ਉਦੋਂ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਤੇ ਹੀ ਅਸੀਂ ਜਿੱਤ ਪ੍ਰਾਪਤ ਕੀਤੀ ਸੀ। ਤਾਂ ਇਹ ਇੱਕ ਨਵੀਂ ਗੱਲ ਸੀ ਕਿ ਆਮ ਘਰਾਂ ਦੇ ਸਟੂਡੈਂਟ ਆ ਜਿਹੜੇ, ਉਹ ਉੱਠੇ, ਉਹਨਾਂ ਨੇ ਕੰਮ ਕੀਤਾ, ਇਹ ਇੱਕ ਵਿਜ਼ਨ ਦਿੱਤਾ ਸਟੂਡੈਂਟਸ ਨੂੰ ਵੀ ਤੇ ਸੁਸਾਇਟੀ ਨੂੰ ਵੀ, ਜਿਹਤੇ ਪੰਜਾਬ ਵੀ ਸਾਡੇ ਤੇ ਭਰੋਸਾ ਕਰ ਰਿਹਾ, ਸਾਡੇ 'ਚ ਉਮੀਦ ਦੇਖ ਰਿਹਾ ਤੇ ਸਟੂਡੈਂਟ ਨੇ ਵੀ ਸਾਡੇ ਤੇ ਵਿਸ਼ਵਾਸ ਜਤਾਇਆ ਕਿ ਸਿਰਫ ਦੂਜੇ ਸਾਲ ਬਿਨਾਂ ਕਿਸੇ ਮਤਲਬ ਕਿ ਪੋਲੀਟੀਕਲ ਫੰਡਿੰਗ ਦੇ, ਬਿਨਾਂ ਕਿਸੇ ਪੋਲੀਟੀਕਲ ਬੈਕਗਰਾਉਂਡ ਦੇ, ਆਮ ਘਰਾਂ 'ਚ ਉੱਠੇ ਹੋਏ ਜਵਾਕ ਜਿਹੜੇ ਆਪਦੇ ਪਾਕਟ ਮਨੀ ਦੇ ਵਿੱਚੋਂ ਜਿਨ੍ਹਾਂ ਨੇ ਇਲੈਕਸ਼ਨ ਲੜਿਆ, ਉਹਨਾਂ ਨੇ ਸਿਰਫ ਦੂਜੇ ਸਾਲ ਜਿੱਤ ਪ੍ਰਾਪਤ ਕੀਤੀ ਸੀ। ਪਿਛਲੀ ਵਾਰ ਅਸੀਂ ਰਨਰ ਅਪ ਰਹੇ ਸੀਗੇ, ਇਸ ਵਾਰੀ ਅਸ਼ਮੀਤ ਸਿੰਘ ਸਾਡਾ ਫਿਰ ਵਾਈਸ ਪ੍ਰੈਜ਼ੀਡੈਂਟ ਬਣਿਆ ਤੇ ਉਹ ਜਿੱਤਿਆ ਤੇ ਉਹਦਾ ਤੁਸੀਂ ਮਤਲਬ ਕਿ ਸਾਰੇ ਪੰਜਾਬ ਨੂੰ ਉਸ ਜਿੱਤ ਨੂੰ ਮਾਣਿਆ, ਆਪਦੀ ਜਿੱਤ ਕਰਕੇ ਜਾਣਿਆ, ਕਿਉਂਕਿ ਅਸੀਂ ਇੱਥੇ ਪੰਥ ਪੰਜਾਬ ਦੇ ਜਿਹੜੇ ਮੁੱਦੇ ਸੀ ਉਹਨਾਂ ਦੀ ਗੱਲ ਕਰਦੇ ਰਹੇ ਹਾਂ। ਇੱਥੇ ਜਿਹੜੇ ਮਤਲਬ ਇੱਥੇ ਜਿਹੜਾ ਮਾਹੌਲ ਬਣ ਚੁੱਕਿਆ ਸੀ ਪੰਜਾਬ ਯੂਨੀਵਰਸਿਟੀ ਦਾ, ਜਾਂ ਤਾਂ ਮਤਲਬ ਇੱਕ ਲਿਬਰਲ ਬਹੁਤ ਜ਼ਿਆਦਾ ਮਾਹੌਲ ਸੀ ਜਾਂ ਲੈਫਟ ਓਰੀਐਂਟਡ ਮਾਹੌਲ ਸੀ, ਜਿਹਦੇ ਵਿੱਚ ਪੰਜਾਬ ਦੀ ਗੱਲ, ਪੰਥ ਦੀ ਗੱਲ, ਧਰਮ ਦੀ ਗੱਲ, ਕਿ ਤੁਸੀਂ ਜੇ ਸਪੀਚ ਵੀ ਸ਼ੁਰੂ ਕਰਦੇ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਜੇ ਸਪੀਚ ਸ਼ੁਰੂ ਕਰਦੇ ਸੀ ਤਾਂ ਕੰਨਾਂ 'ਚ ਘੁਸਰ ਮੁਸਰ ਕਰਦੇ ਸੀ, ਹੱਸਦੇ ਸੀ ਕਿ ਇਹ ਕਿਵੇਂ ਬੋਲ ਰਹੇ ਆ। ਤੇ ਅੱਜ ਤੁਸੀਂ ਦੇਖਦੇ ਆ ਵੀ ਇਹ ਸੱਥ ਜਥੇਬੰਦੀ ਨੂੰ ਅਸੀਂ ਮਤਲਬ ਪਰਮਾਤਮਾ ਨੇ ਕਿਰਪਾ ਕੀਤੀ ਹੈ, ਸ਼ਹੀਦ ਸਿੰਘਾਂ ਦੀ ਕਿਰਪਾ ਗਈ ਕਿ ਅੱਜ ਬੋਲੇ ਸੋ ਨਿਹਾਲ ਦੇ ਜੈਕਾਰੇ ਇੱਥੇ ਵੱਜ ਰਹੇ ਆ ਤੇ ਉਹ ਇੱਕ ਨੋਰਮਲਾਈਜ਼ ਹੋ ਚੁੱਕਿਆ। ਤੇ ਜਿਹੜਾ ਪੰਜਾਬ ਦੀ ਧਰਤੀ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਣਾ ਉਹ ਟੈਬੂ ਬਣ ਚੁੱਕਿਆ ਸੀ। ਉਹ ਜਿਹੜੀ ਪਰੰਪਰਾ ਸੀ, ਉਹ ਜਿਹੜੀ ਦੁਬਾਰਾ ਜਿਹੜੀ ਰਵਾਇਤ ਆ ਉਹ ਕਾਇਮ ਹੋਈ ਆ ਤੇ ਇਹਦਾ ਮਾਣ ਪਰਮਾਤਮਾ ਨੇ ਸੱਥ ਜਥੇਬੰਦੀ ਨੂੰ ਦਿੱਤਾ ਗਾ। ਤੇ ਇਹ ਮਤਲਬ ਅੱਗੇ ਜਿਹੜੀ ਉਮੀਦ ਲੋਕ ਸਾਡੇ ਤੋਂ ਦੇਖਦੇ ਆ, ਅਸੀਂ ਲਗਾਤਾਰ ਜਿਹੜਾ ਮਤਲਬ 84 ਤੋਂ ਬਾਅਦ ਵਿੱਚ ਜਿਹੜਾ ਜਦੋਂ ਨਸਲਕੁਸ਼ੀ ਹੁੰਦੀ ਆ ਸਿੱਖਾਂ ਦੀ ਤੇ ਜਿਹੜੀ ਇੱਕ ਵੱਡਾ ਲੀਡਰਸ਼ਿਪ ਦਾ ਖਲਾਅ ਜਿਹੜਾ ਉਹ ਸੱਥ ਜਥੇਬੰਦੀ ਉਸ ਨੂੰ ਭਰਨ ਦੀ ਕੋਸ਼ਿਸ਼ ਕਰ ਰਹੀ ਆ। ਜਿਹੜੀ ਨਿਰਾਸ਼ਾ ਦੇ ਵਿੱਚ ਪੰਜਾਬ ਦੀ ਨੌਜਵਾਨੀ ਜਾ ਚੁੱਕੀ ਸੀ ਬੇਰੁਜ਼ਗਾਰੀ ਕਰਕੇ, ਨਸ਼ਿਆਂ ਕਰਕੇ, ਜੇ ਇੱਥੇ ਰਹਿੰਦੇ ਸੀ ਤਾਂ ਬੇਰੁਜ਼ਗਾਰ ਹੁੰਦੇ ਸੀ, ਨਸ਼ਿਆਂ 'ਚ ਜਾਂਦੇ ਸੀ ਤੇ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਰੁਲਣ ਲਈ ਮਜਬੂਰ ਸੀ। ਉਹ ਸਿਸਟਮ ਦੇ ਵਿਰੁੱਧ, ਉਹ ਤਾਨਾਸ਼ਾਹੀ ਜਿਹੜੀ ਸਟੇਟ ਦੀਆਂ ਨੀਤੀਆਂ ਉਹਨਾਂ ਦੇ ਵਿਰੁੱਧ ਅਸੀਂ ਜਥੇਬੰਦ ਹੋ ਕੇ ਵਿਦਿਆਰਥੀਆਂ ਦੇ ਵਿੱਚ ਇੱਕ ਜਿਹੜੀ ਉਮੀਦ ਦੀ ਕਿਰਨ ਆ, ਪੰਜਾਬ ਦੇ ਲੋਕਾਂ ਦੇ ਵਿੱਚ ਉਮੀਦ ਦੀ ਕਿਰਨ ਆ ਜਿਹੜੀ ਉਹ ਜਗਾਉਣ ਦੇ ਵਿੱਚ ਸਾਨੂੰ ਲੱਗਦਾ ਵੀ ਅਸੀਂ ਕੁਝ ਹੱਦ ਤੱਕ ਕਾਮਯਾਬ ਹੋ ਰਹੇ ਹਾਂ। ਜਿਹੜੀ ਸਾਡੀਆਂ ਛੋਟੀਆਂ-ਛੋਟੀਆਂ ਨਿੱਕੀਆਂ-ਨਿੱਕੀਆਂ ਜਿਹੜੇ ਪੌੜੀ ਦੇ ਡੰਡੇ ਆ, ਅਸੀਂ ਜਿੱਤਾਂ ਪ੍ਰਾਪਤ ਕਰਕੇ ਪੰਜਾਬ 'ਚ ਇੱਕ ਖੁਸ਼ੀ ਦੀ ਲਹਿਰ ਦਿੰਦੇ ਹਾਂ, ਪੰਜਾਬ ਦੇ ਲੋਕ ਸਾਨੂੰ ਉਮੀਦ ਨਾਲ ਦੇਖਦੇ ਆ, ਉਹ ਵਾਹਿਗੁਰੂ ਦੀ ਬਹੁਤ ਕਿਰਪਾ। ਤੇ ਅੱਗੇ ਅਸੀਂ ਆਪਦਾ ਕਾਫਲਾ ਵੱਡਾ ਕਰਦੇ ਹੋਏ ਇਸ ਮਿਸ਼ਨ ਨੂੰ, ਇਹ ਜਿਹੜਾ ਅਸੀਂ ਸੋਚਿਆ ਗਾ ਕਿ ਉਹਦੇ ਵਾਸਤੇ ਅੱਗੇ ਪੌੜੀ ਦੇ ਅਗਲੇ ਡੰਡੇ ਵੱਧਦੇ ਹੋਏ ਜਿਹੜਾ ਇੱਕ ਸਾਡੀ ਆਜ਼ਾਦੀ ਦਾ ਰਾਹ ਗਾ, ਜਿਹੜੇ ਇੱਥੇ ਮਤਲਬ ਲੋਕ ਸੌਖਾ ਸਾਹ ਲੈ ਸਕਣ, ਜਿਹੜੀਆਂ ਦਮਨਕਾਰੂ ਪਾਲਿਸੀਆਂ ਗੀਆਂ ਸਟੇਟ ਦੀਆਂ ਸਿੱਖਾਂ ਦੇ ਵਿਰੁੱਧ, ਪੰਜਾਬ ਦੇ ਵਿਰੁੱਧ, ਉਹਨਾਂ ਦਾ ਖਾਤਮਾ ਕਰ ਸਕੀਏ ਤੇ ਇੱਥੇ ਆਪਦੇ ਹੱਕਾਂ ਨਾਲ, ਆਪਦੇ ਮਨੁੱਖੀ ਅਧਿਕਾਰਾਂ ਨਾਲ ਅਸੀਂ ਜਿਉਣ ਦਾ ਰਾਹ ਪੱਧਰਾ ਕਰ ਸਕੀਏ, ਉਹਦੇ ਲਈ ਸੱਥ ਵਚਨਬੱਧ ਆ ਤੇ ਲਗਾਤਾਰ ਕੰਮ ਕਰਦੀ ਰਹੂ।
ਜਿਸ ਤਰ੍ਹਾਂ ਮੈਂ ਦੇਖ ਰਿਹਾ ਜਿਵੇਂ ਗੁਰਪ੍ਰੀਤ ਆ ਤੁਹਾਡੇ ਨਾਲ, ਇਹ ਕੁੜੀ ਲਗਾਤਾਰ ਕੰਮ ਕਰਦੀ ਹੈ ਨਾ, ਜਿਸ ਤਰ੍ਹਾਂ ਆਪਾਂ ਕਹੀਏ ਇਹਨਾਂ ਦਾ ਜਿਹੜਾ ਸਰੂਪ ਆ ਪੰਜਾਬੀ ਰਹਿੰਦਾ, ਸਿਰ ਢੱਕ ਕੇ ਰਹਿੰਦਾ, ਕਦੇ ਮੰਨ ਲਾ ਇਹ ਤੁਹਾਨੂੰ ਸੱਥ ਜਥੇਬੰਦੀ ਨੇ ਸਿਖਾਇਆ, ਤੁਹਾਡੇ ਪਰਿਵਾਰ ਤੋਂ ਪਹਿਲਾਂ ਹੀ ਸੀਗਾ ਜਾਂ ਕੀ ਲੱਗਦਾ ਜਦੋਂ ਸੱਥ, ਕਿਉਂਕਿ ਪਹਿਲਾਂ ਇਦਾਂ ਵੀ ਹੁੰਦਾ ਕਿਉਂਕਿ ਹਨਾ ਵੈਸਟਰਨ ਕਲਚਰ ਕਰਕੇ ਜ਼ਿਆਦਾ ਬੱਚੇ ਪ੍ਰਭਾਵਿਤ ਹੁੰਦੇ ਆ, ਚਾਹੁੰਦੇ ਵੀ ਹੁੰਦੇ ਆ, ਕੀ ਤੁਹਾਡੇ ਤੇ ਸੱਥ ਜਥੇਬੰਦੀ ਦੀ ਵਿਚਾਰਧਾਰਾ ਦਾ ਕੀ ਪ੍ਰਭਾਵ ਰਿਹਾ?
ਦੇਖੋ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਸਿਰ ਢੱਕ ਕੇ ਰਹਿਣਾ ਜਾਂ ਪੰਜਾਬੀ ਸੱਭਿਆਚਾਰ 'ਚ ਆਪਣੇ ਬਣ ਕੇ ਰਹਿਣਾ, ਇਹ ਤਾਂ ਮੈਂ ਐਂ ਕਹੂੰਗੀ ਵੀ ਮੈਂ ਆਪਣੇ ਪਰਿਵਾਰ ਤੋਂ ਵੀ ਸਿੱਖਿਆ ਹੈ, ਕਿਉਂਕਿ ਮੈਂ ਇੱਕ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਇੱਕ ਪੰਜਾਬੀ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਤੇ ਦੂਜਾ ਜਿਹੜਾ ਮੈਂ ਸੱਥ ਤੋਂ ਸਿੱਖਿਆ, ਮੈਂ ਸੱਥ ਤੋਂ ਮੈਨੂੰ ਇੰਨੀ ਆਪਣੇ ਧਰਮ ਦੀ, ਆਪਣੇ ਪੰਥ ਦੀ ਇੱਕ ਨੌਲੇਜ ਹੁੰਦੀ ਨਾ ਜਿਹੜੀ, ਮੈਨੂੰ ਇੰਨੀ ਨੌਲੇਜ ਨਹੀਂ ਸੀ ਜਿੰਨੀ ਮੈਂ ਸੱਥ ਵਿੱਚ ਆ ਕੇ ਸਿੱਖੀ। ਸੱਥ ਵਿੱਚ ਜਦੋਂ ਆਪਾਂ ਇਕੱਠੇ ਬੈਠਦੇ ਹਾਂ, ਵੀਰ ਹੋਰੀ ਬੈਠਦੇ ਨੇ, ਅਸ਼ਮੀਤ, ਸਾਰੇ ਬੈਠਦੇ ਹਾਂ, ਤਾਂ ਸਾਡੇ 'ਚ ਕਦੀ ਇੱਦਾਂ ਮਤਲਬ ਹਸੀ ਮਜ਼ਾਕ ਵਾਲੀ ਚੀਜ਼ਾਂ ਨਹੀਂ ਹੁੰਦੀਆਂ। ਅਸੀਂ ਆਪਦੇ ਪੰਥ ਦੀਆਂ ਗੱਲਾਂ ਕਰਦੇ ਹਾਂ, ਅਸੀਂ ਆਪਦੀ ਹਿਸਟਰੀ ਦੀਆਂ ਗੱਲਾਂ ਕਰਦੇ ਹਾਂ। ਸਾਨੂੰ ਇਹ ਬਹੁਤ ਚੀਜ਼ਾਂ ਸਿਖਾਉਂਦੇ ਨੇ, ਸਾਨੂੰ ਇਹ ਆਪਦੇ ਪੰਥ ਬਾਰੇ ਦੱਸਦੇ ਨੇ, ਆਪਦੇ ਹੱਕਾਂ ਬਾਰੇ ਦੱਸਦੇ ਨੇ, ਸਾਨੂੰ ਸਾਡੇ ਜਿਹੜੇ ਆਪਣਾ ਕਹਿ ਲਓ ਵੀ ਸਾਡੇ ਪੁਰਖੇ ਨੇ ਉਹਨਾਂ ਬਾਰੇ ਦੱਸਦੇ ਨੇ ਵੀ ਉਹਨਾਂ ਨੇ ਕੀ ਕੀ ਕੀਤਾ, ਉਹਨਾਂ ਨੇ ਧਰਮ ਦੀ ਰਾਖੀ ਕਿਵੇਂ ਕੀਤੀ, ਸਾਰਾ ਕੁਝ ਦੱਸਦੇ ਨੇ। ਤਾਂ ਮੈਂ ਸੱਥ ਵਿੱਚ ਆ ਕੇ ਮੈਂ ਕਹੂੰਗੀ ਵੀ ਜੇ ਅਗਰ ਮੇਰੀ ਨੌਲੇਜ ਆਪਣੇ ਪੰਥ ਨੂੰ ਲੈ ਕੇ, ਆਪਦੇ ਪੰਜਾਬ ਨੂੰ ਲੈ ਕੇ ਜੇ 20% ਸੀਗੀ, ਤਾਂ ਮੈਂ ਸੱਥ ਵਿੱਚ ਆ ਕੇ ਉਹ 80% ਕਰ ਲਈ।
ਸੋ ਜਿਹੜਾ ਤੁਹਾਡਾ ਜਿਹੜਾ ਮਿਸ਼ਨ ਆ ਬ੍ਰਦਰ, ਜਿਵੇਂ ਤੁਸੀਂ ਲਗਾਤਾਰ ਲੱਗੇ ਹੋਏ ਹੋ, ਹੁਣ ਤੁਹਾਡੀ ਲੀਡਰਸ਼ਿਪ ਨੂੰ ਜਿਹੜੇ ਹੈਗਾ, ਮੈਂ ਹੁਣ ਵੀ ਦੇਖ ਰਿਹਾ ਰਾਜਾ ਰਾਮ ਜਿਹੜੇ ਸੀਗੇ ਨਿਹੰਗ ਸਿੰਘ, ਉਹ ਕਹਿ ਰਹੇ ਸੀਗੇ ਵੱਡੇ ਖੁੰਡਾਂ ਜਿਹੜੇ ਪੁਰਾਣੇ ਜਿਹੜੇ ਹੈਗੇ ਆ ਲੀਡਰਸ਼ਿਪ ਤੋਂ ਲੈ ਕੇ ਨੌਜਵਾਨਾਂ ਨੂੰ ਦੇ ਦੇਣਾ ਚਾਹੀਦਾ। ਕੀ ਲੱਗਦਾ ਤੁਸੀਂ ਜਿਹੜਾ ਉਹ ਕੈਪੇਬਲ ਹਾਸਲ ਕਰ ਚੁੱਕੇ ਹੋ, ਜਿਹੜਾ ਕਿ ਆਪਾਂ ਗੱਲ ਕਰੀਏ ਜਿਹੜੀ ਕਿਸੇ ਦਿਨ ਕਿਸਾਨ ਆਗੂਆਂ ਦੇ ਮਗਰ ਲੋਕ ਲੱਗਦੇ ਸੀਗੇ, ਜਾਂ ਤੁਹਾਨੂੰ ਲੱਗਦਾ ਹਜੇ ਹੋਰ ਸਿੱਖਣ ਦੀ ਲੋੜ ਹੈ?
ਅਸੀਂ ਪੰਜਾਬ ਤੇ ਸਾਡਾ ਦਾਅਵਾ ਗਾ ਤੇ ਸਾਨੂੰ ਇਹ ਵੀ ਗੱਲ ਭਲੀ ਭਾਂਤੀ ਪਤਾ ਕਿ ਬੁੱਢੇ ਜਿਹੜੇ ਲੀਡਰਸ਼ਿਪ ਜਿਨ੍ਹਾਂ ਦੀ ਗੱਲ ਹੋ ਸਕਦੀ ਆ, ਅਸੀਂ ਨੌਜਵਾਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਉਹਨਾਂ ਨੇ ਜਿਹੜੀ ਪੱਗ ਆ ਜਿਹੜੀ ਉਹ ਤੁਹਾਡੇ ਸਿਰ ਤੇ ਆਪਦੇ ਹੱਥੀਂ ਨਹੀਂ ਰੱਖਣੀ।
ਜੀ,
ਤੁਹਾਨੂੰ ਆਪਦਾ ਕਲੇਮ, ਆਪਦਾ ਦਾਅਵਾ ਗਾ ਜਿਹੜਾ ਆਪਦੀ ਜੁਰਤ ਦੇ ਸਿਰ ਤੇ, ਆਪਦੀ ਜਥੇਬੰਦਕ ਤਾਕਤ ਦੇ ਸਿਰ ਤੇ, ਆਪਦੀ ਸੂਝ-ਬੂਝ ਦੇ ਸਿਰ ਤੇ, ਆਪਦੇ ਵਿਜ਼ਨ ਦੇ ਜਿਹੜਾ ਤੁਹਾਨੂੰ ਅੱਗੇ ਨੂੰ ਲੈ ਕੇ ਵਿਜ਼ਨ ਆ ਆਪਦੀ ਰਾਜਨੀਤੀ ਵਾਸਤੇ ਜਿਹੜਾ ਕੁਝ ਤੁਸੀਂ ਕਰਨਾ ਚਾਹੁੰਦੇ ਆ, ਉਹ ਗੱਲਾਂ ਤੁਹਾਨੂੰ ਲੋਕਾਂ ਤੱਕ ਲੈ ਕੇ ਜਾਣੀਆਂ ਪੈਣਗੀਆਂ। ਆਪਸ 'ਚ ਇੱਕ ਸਾਂਝੀ ਸਮਝ ਬਣਾਉਣੀ ਪਊਗੀ, ਫਿਰ ਤੁਸੀਂ ਦਾਅਵਾ ਉਹ ਕਰ ਸਕੋਗੇ। ਸਾਡਾ ਜਿਹੜਾ ਮਤਲਬ ਮਕਸਦ ਆ ਉਹ ਨੌਜਵਾਨਾਂ ਨੂੰ ਜਥੇਬੰਦ ਕਰਨਾ, ਜਥੇਬੰਦ ਕਰਕੇ ਸਾਡੀ ਤਾਕਤ ਵਧੂਗੀ, ਸਾਡੀ ਸਮਝ ਵਧੂਗੀ ਤੇ ਉਹ ਐਟੋਮੈਟਿਕਲੀ ਲੋਕਾਂ ਨੇ ਸਾਡੇ ਸਿਰ ਪੱਗ ਸਜਾ ਦੇਣੀ ਆ। ਸਾਨੂੰ ਇਸ ਚੀਜ਼ ਦਾ ਭਰੋਸਾ ਹੈਗਾ, ਲੋਕ ਸਾਡੇ ਤੋਂ ਉਮੀਦ ਦੇਖਦੇ ਆ ਤੇ ਅਸੀਂ ਉਸ ਚੀਜ਼ ਵੱਲ ਹੀ ਵਧਣਾ ਚਾਹੁੰਦੇ ਆ। ਆਪਦੇ ਪੈਰ ਪੱਕੇ ਕਰਕੇ ਧਰਤੀ ਤੇ ਪੈਰ ਰੱਖ ਕੇ ਅਸਮਾਨ ਵੱਲ ਦੇਖਣਾ ਚਾਹੁੰਦੇ ਆ ਕਿ ਸਾਡੇ ਪੈਰ, ਸਾਡੀਆਂ ਨੀਹਾਂ ਮਜ਼ਬੂਤ ਹੋਣ। ਸਾਡਾ ਲਗਾਤਾਰ ਉਸ ਤੇ ਕੰਮ ਕਰ ਰਹੇ ਆ। ਤੁਸੀਂ ਇਹ ਵੀ ਦੇਖੋਗੇ ਕਿ ਅਸ਼ਮੀਤ ਸਿੰਘ ਸਾਡਾ ਜਥੇਬੰਦੀ ਦਾ ਇੱਕ ਚਿਹਰਾ ਹੈਗਾ, ਪਰ ਅਸੀਂ ਇੱਕੋ ਚਿਹਰੇ ਤੇ ਟੇਕ ਨਹੀਂ ਰੱਖਦੇ। ਅਸੀਂ ਸਾਡੇ ਲਗਾਤਾਰ ਇੱਕ ਜਿਹੜੀ ਜਿਵੇਂ ਦੀਪ ਸਿੱਧੂ ਬਾਈ ਵੀ ਕਹਿੰਦਾ ਹੁੰਦਾ ਸੀ, ਸਾਡੀ ਇੱਕ ਕਲੈਕਟਿਵ ਲੀਡਰਸ਼ਿਪ ਡਿਵੈਲਪ ਕਰਨ ਦੀ ਮਤਲਬ ਇੱਕ ਆ ਵੀ ਜਦੋਂ ਇੱਕ ਚਿਹਰਾ, ਇੱਕ ਚਿਹਰੇ ਤੇ ਜੇ ਦਮਨ ਹੋਵੇ, ਇੱਕ ਚਿਹਰਾ ਅਰੈਸਟ ਹੋਵੇ, ਇੱਕ ਚਿਹਰੇ ਤੇ ਕੋਈ ਮਤਲਬ ਕਿ ਇੱਕ ਸਿਰ ਕੱਟਿਆ ਜਾਂਦਾ ਹੈਗਾ, ਤਾਂ ਮਗਰ 10 ਸਿਰ ਉਹਦੀ ਥਾਂ ਲੈਣ ਲਈ ਖੜੇ ਹੋਣ। ਸਾਡਾ ਇਹ ਮਿਸ਼ਨ ਆ ਜਿਹੜੀ ਉਹ ਕਲੈਕਟਿਵ ਲੀਡਰਸ਼ਿਪ ਆ ਉਹ ਪੰਜਾਬ ਨੂੰ ਦੇਣ ਦੀ, ਕਿ ਚਿਹਰਿਆਂ ਦੀ ਪੋਲਿਟਿਕਸ ਨਾ ਹੋਵੇ, ਇੰਡੀਵਿਜੂਅਲ ਦੀ ਪੋਲਿਟਿਕਸ ਨਾ ਹੋਵੇ, ਮੁੱਦਿਆਂ ਦੀ ਪੋਲਿਟਿਕਸ ਹੋਵੇ, ਨੀਤੀ ਦੀ ਪੋਲਿਟਿਕਸ ਹੋਵੇ। ਉਹ ਪੋਲਿਟਿਕਸ ਅਸੀਂ ਪੰਜਾਬ ਦੇ ਵਿੱਚ ਪੰਥ ਪ੍ਰਸਤੀ ਵਾਲੀ ਖੜ੍ਹੀ ਕਰਨਾ ਚਾਹੁੰਦੇ ਹਾਂ, ਜਿਹਦੇ ਵਿੱਚ ਅਸੀਂ ਸਿਰ ਜੋੜ ਕੇ ਇੱਕ ਸਾਂਝੀ ਸਮਝ ਬਣਾ ਕੇ ਤੇ ਉਹ ਸਿਰ ਕਾਇਮ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਪੰਥ ਪੰਜਾਬ ਵਾਸਤੇ ਮਤਲਬ ਸਿਰ ਦੇਣ ਦੀ ਸਮਰੱਥਾ ਰੱਖਦੇ ਹੋਣ।
ਇੱਕ ਵਾਰ ਤਾਂ ਜਦੋਂ ਵੀ ਕੋਈ ਮੰਨ ਲਓ ਪੰਜਾਬ ਵਿੱਚ ਖਾਸ ਕਰਕੇ ਸੰਘਰਸ਼ ਹੁੰਦਾ ਤਾਂ ਉਹਦੇ ਵਿੱਚ ਇੱਕ ਲਗਾਤਾਰ ਚੱਲਦੇ ਆ ਕਾਮਰੇਡ ਵਰਸਸ ਸਿੱਖ, ਇਹ ਜਿਹੜਾ ਹੈਗਾ ਸੱਚੀ ਮੁੱਚੀ ਆ ਜਾਂ ਇਕੱਲਾ ਜਿਹੜਾ ਹੈਗਾ ਸਰਕਾਰ ਦੁਆਰਾ ਡੀਮੋਰਲ ਕਰਨ ਵਾਸਤੇ ਸੋਸ਼ਲ ਮੀਡੀਆ ਤੇ ਚਲਾਇਆ ਜਾਂਦਾ ਹੈ?
ਨਹੀਂ, ਬੇਸ਼ੱਕ ਜਿਹੜੀ ਅਸੀਂ ਇਹ ਮੰਨਦੇ ਹਾਂ ਕਿ ਜਿਹੜੀ ਕਮਿਊਨਿਸਟ ਵਿਚਾਰਧਾਰਾ ਗੀ, ਉਹਦੇ ਜਿਹੜੇ ਏਜੰਡੇ ਆ ਉਹ ਜੇ ਸੱਚੀ ਨੀਤ ਨਾਲ ਤੁਰੇ ਜਾਣ ਤਾਂ ਕਿਤੇ ਨਾ ਕਿਤੇ ਉਹ ਲੋਕਾਂ ਦੇ ਹੱਕ 'ਚ ਭੁਗਤਦੇ ਆ। ਪਰ ਜਿਹੜਾ ਪੰਜਾਬ ਦਾ ਕਮਿਊਨਿਸਟ ਆ ਉਹਨੇ ਲਗਾਤਾਰ ਪੰਜਾਬ ਦੇ ਉਲਟ ਭੁਗਤਿਆ, ਜਿਹਦੇ ਕਰਕੇ ਪੰਜਾਬ ਦੇ ਕਮਿਊਨਿਸਟਾਂ ਦੇ ਵਿਰੁੱਧ ਲੋਕਾਂ ਦੀ ਬੜੀ ਬੇਭਰੋਸਗੀ ਆ। ਸਿੱਖ ਸੰਘਰਸ਼ ਚੱਲਿਆ, ਉਹਦੇ ਵਿੱਚ ਕਮਿਊਨਿਸਟ ਆ ਜਿਹੜੇ ਉਹ ਹਮੇਸ਼ਾ ਐਂਟੀ ਸਟੇਟ ਹੁੰਦੇ ਆ, ਹਮੇਸ਼ਾ ਜਿਹੜੀ ਸਟੇਟ ਹੁੰਦੀ ਆ, ਜਿਹੜਾ ਸਟਰਕਚਰ ਹੁੰਦਾ ਸਟੇਟ ਦਾ, ਉਹ ਤੋੜਨ ਦੀ ਗੱਲ ਕਰਦੇ ਆ, ਉਹਦੇ ਉਲਟ ਭੁਗਤਦੇ ਆ। ਇਹ ਉਹਨਾਂ ਦਾ ਮਤਲਬ ਕਿ ਫਿਲਾਸਫੀ ਹੁੰਦੀ ਆ। ਪਰ ਪੰਜਾਬ ਦਾ ਕਮਿਊਨਿਸਟ ਹਮੇਸ਼ਾ ਇੱਥੇ ਜਦੋਂ ਹੱਕਾਂ ਦੀ ਆਵਾਜ਼ ਉੱਠੀ ਆ ਤਾਂ ਉਹਨੇ ਮਤਲਬ ਕਿ ਛਾਣਨੀ ਲਾਈ ਆ ਕਿ ਜੇ ਸਿੱਖ ਕਰੂਗਾ ਹੱਕਾਂ ਦੀ ਗੱਲ ਤਾਂ ਉਹਦੇ ਹੱਕ 'ਚ ਨਹੀਂ ਖੜਨਾ, ਜੇ ਕਮਿਊਨਿਸਟ ਕਰੂਗਾ ਤਾਂ ਉਹਦੇ ਹੱਕ 'ਚ ਖੜਨਾ। ਤੇ ਉਹ ਵੀ ਅੱਧ ਪਚੱਧੀ ਗੱਲ ਕਰਦੇ ਆ, ਉਹਦੇ 'ਚ ਵੀ ਇਹ ਪੂਰੀ ਗੱਲ ਨਹੀਂ ਕਰਦੇ। ਉਹ ਵਿਚਾਰਧਾਰਾ ਦਾ ਡਿਫਰੈਂਸ ਹਮੇਸ਼ਾ ਰਹੂਗਾ, ਜਿਹਦੇ ਕਰਕੇ ਲੋਕਾਂ ਦੀ ਵੀ ਬੇਭਰੋਸਗੀ ਆ, ਸਿੱਖਾਂ ਦੀ ਖਾਸ ਕਰਕੇ ਬੇਭਰੋਸਗੀ ਆ, ਕਿਉਂਕਿ ਉਹਨਾਂ ਨੇ ਜਿਹੜਾ ਉਹ ਦੌਰ ਹੰਢਾਇਆ ਕਿ ਕਾਮਰੇਡਾਂ ਨੇ ਸਰਕਾਰ ਤੋਂ ਹਥਿਆਰ ਲੈ ਕੇ, ਪੁਲਿਸ ਤੋਂ ਹਥਿਆਰ ਲੈ ਕੇ, ਸਿੱਖ ਮਿਲੀਟੈਂਟ ਸੀ, ਸਿੱਖ ਖਾੜਕੂ ਸੀ, ਉਹਨਾਂ ਦਾ ਸ਼ਿਕਾਰ ਖੇਡਿਆ ਪੁਲਿਸ ਦੇ ਨਾਲ ਰਲ ਕੇ।
ਕਿ
ਤਾਂ ਇਹ ਜਿਹੜੀ ਉਹ ਲਕੀਰ ਖਿੱਚੀ ਗਈ ਆ ਉਹ ਸਾਡੇ ਵੱਲੋਂ ਨਹੀਂ ਖਿੱਚੀ ਗਈ, ਉਹ ਇਹਨਾਂ ਵੱਲੋਂ ਖਿੱਚੀ ਗਈ ਆ, ਜਿਹਨੂੰ ਭਰਨਾ ਬਹੁਤ ਔਖਾ। ਪਰ ਜੇ ਸਾਡੇ ਜਿਹੜੇ ਸੂਝਵਾਨ ਸੱਜਣ ਆ, ਅੱਗੇ ਜਿਹੜੀ ਆਉਣ ਵਾਲੀ ਪੀੜ੍ਹੀ ਆ, ਕੁਛ ਇਸ ਲਾਈਨ ਤੇ ਆ ਵੀ ਰਹੀ ਆ ਕਮਿਊਨਿਸਟ ਸੱਜਣਾਂ ਦੇ ਵਿੱਚੋਂ ਕਿ ਪੰਜਾਬ ਦੀ ਜਿਹੜੀ ਇੱਥੋਂ ਦੀ ਸਿੱਖੀ ਆ, ਸਿੱਖੀ ਨੂੰ ਪੰਜਾਬ ਦੇ ਵਿੱਚੋਂ ਮਾਈਨਸ ਕਰਕੇ ਇੱਥੋਂ ਦੇ ਮੁੱਦਿਆਂ ਨੂੰ ਨਹੀਂ ਦੇਖਿਆ ਜਾ ਸਕਦਾ। ਉਹ ਇਸ ਲਾਈਨ ਤੇ ਆ ਵੀ ਰਹੇ ਆ, ਉਹਨਾਂ ਦਾ ਸਵਾਗਤ ਵੀ ਹੋਣਾ ਚਾਹੀਦਾ ਇਸ ਗੱਲ ਤੇ। ਪਰ ਜੇ ਉਹ ਮਤਲਬ ਇੱਕ ਕੰਕਰੀਟ ਉਹਨਾਂ ਨੂੰ ਸਟੈਂਡ ਪੰਜਾਬ ਵਾਸਤੇ ਲੈਣੇ ਪੈਣਗੇ, ਫਿਰ ਹੀ ਉਹ ਪੰਜਾਬ ਦੀ ਭਰੋਸੇਯੋਗਤਾ ਜਿਹੜੀ ਉਹ ਆਪਦੇ ਹੱਕ 'ਚ ਕਰ ਸਕਦੇ ਆ, ਸਿੱਖਾਂ ਦੀ ਭਰੋਸੇਯੋਗਤਾ ਆਪਦੇ ਹੱਕ 'ਚ ਕਰ ਸਕਦੇ ਆ। ਤੇ ਜਿਹੜਾ ਦੀਪ ਸਿੱਧੂ ਬਾਈ ਦੇ ਕਹਿਣ ਮੁਤਾਬਕ ਜਿਹੜਾ ਇੱਕ ਖੋਖਲਾ ਫਲਸਫਾ ਗਾ, ਖਰਵਾ ਫਲਸਫਾ, ਜਿਹਦੇ 'ਚ ਮਿਠਾਸ ਨਹੀਂ, ਜਿਹਦਾ ਮਤਲਬ ਜਿਹਦੇ ਵੱਲ ਬਹੁਤ ਖਰਵੀ ਰਹਿ ਜਾਂਦੀ ਆ ਜਦੋਂ ਉਹਦੇ ਵਿੱਚੋਂ ਫੇਥ ਤੁਸੀਂ ਕੱਢ ਦਿੰਦੇ ਹੋ, ਕਿਸੇ ਫਲਸਫੇ ਦੇ ਵਿੱਚੋਂ ਵਿਸ਼ਵਾਸ ਕੱਢ ਦਿੰਦੇ ਹੋ, ਤਾਂ ਇਹ ਜਿਹੜਾ ਸਿਰਫ ਤਰਕ ਆਧਾਰਿਤ ਫਲਸਫਾ, ਉਹਦੇ ਆਧਾਰ ਤੇ ਕੋਈ ਵੀ ਪ੍ਰਾਪਤੀ ਆ ਜਿਹੜੀ ਉਹ ਪੰਜਾਬ ਨਹੀਂ ਕਰ ਸਕਦਾ।
ਜਿਹੜੀ ਗੱਲ ਕੀਤੀ ਹੈ ਕਿ ਇਹ ਜਿਹੜਾ ਹੈਗਾ ਇੱਕ ਪਾਸਟ ਦੇ ਵਿੱਚ ਤੁਹਾਡੇ ਨਾਲ ਰੈਡੀਕਲ ਸੀਗੇ, ਡਿਫਰੈਂਸ ਸੀਗਾ, ਜਾਂ ਹੁਣ ਵੀ ਇਹ ਜਿਹੜਾ ਚੱਲਦਾ ਰਹਿੰਦਾ?
ਨਹੀਂ, ਇਹ ਦੇਖੋ ਵਿਚਾਰਧਾਰਾਵਾਂ ਦੇ ਭੇੜ ਆ ਜਿਹੜੀ ਉਹ ਸੰਸਾਰ ਪੱਧਰ ਤੇ ਹੀ ਚੱਲ ਰਹੇ ਆ, ਇੱਥੇ ਵੀ ਮਤਲਬ ਚੱਲਦੇ ਆ।
ਵਿਚਾਰਧਾਰਾਵਾਂ ਦਾ ਭੇੜ ਆ ਜਿਹੜਾ ਉਹ ਇੱਥੇ ਵਿਦਿਆਰਥੀਆਂ ਦੇ ਵਿੱਚ ਵੀ ਚੱਲਦਾ, ਸਾਡੀਆਂ ਵੀ ਉਹਨਾਂ ਨਾਲ ਅਸਹਿਮਤੀਆਂ, ਉਹਨਾਂ ਦੀਆਂ ਵੀ ਸਾਡੇ ਨਾਲ ਅਸਹਿਮਤੀਆਂ। ਪਰ ਸਾਡਾ ਜਿਹੜਾ ਹੈਗਾ ਸਾਨੂੰ ਜਿਹੜਾ ਮਤਲਬ ਕਿ ਗੁਰੂ ਸਾਹਿਬ ਨੇ ਫਲਸਫਾ ਬਖਸ਼ਿਆ ਕਿ ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਅਸੀਂ ਤਾਂ ਉਸ ਕਲਾਵੇ ਦੇ ਵਿੱਚ ਕਾਮਰੇਡਾਂ ਨੂੰ ਵੀ ਲੈਂਦੇ ਹਾਂ। ਪਰ ਜੇ ਉਹ ਲਕੀਰ ਦੇ ਉਰਲੇ ਪਾਸੇ ਖੜ੍ਹਦੇ ਆ, ਸਰਕਾਰ ਦੇ ਵਿਰੁੱਧ ਖੜ੍ਹਦੇ ਆ, ਪੰਜਾਬ ਦੇ ਹੱਕਾਂ 'ਚ ਖੜ੍ਹਦੇ ਆ, ਤਾਂ ਅਸੀਂ ਉਹਨਾਂ ਨੂੰ ਭਾਈ ਮੰਨਦੇ ਆ। ਪਰ ਜਦੋਂ ਉਹ ਲਕੀਰ ਟੱਪ ਕੇ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਕੋਈ ਵੀ ਗੱਲ ਕਰਦੇ ਆ, ਤਾਂ ਫਿਰ ਉਹਨਾਂ ਨੂੰ ਅਸੀਂ ਦੁਸ਼ਮਣ ਦੀ ਕਤਾਰ 'ਚ ਹੀ ਗਿਣਾਂਗੇ।
ਲਾਸਟ ਸਵਾਲ, ਤੁਹਾਡੀ ਇਸ ਜਿੱਤ ਦਾ ਵੱਡਾ ਕਾਰਨ ਕੀ ਰਿਹਾ?
ਇਸ ਜਿੱਤ ਦਾ ਵੱਡਾ ਕਾਰਨ ਰਿਹਾ ਸਿੱਖੀ ਸਪਿਰਿਟ। ਪੰਜਾਬ ਦੇ ਲੋਕਾਂ ਦਾ ਜਿਹੜਾ ਹੁੰਗਾਰਾ ਸੀ, ਉਹ ਸਿੱਖੀ ਸਪਿਰਿਟ ਦੇ ਵਿੱਚੋਂ ਉਹਨਾਂ ਨੇ ਇਹ ਚੀਜ਼ ਨੂੰ ਰਸਿਸਟ ਕੀਤਾ ਕਿ ਜਿਹੜੇ ਸਾਡੇ ਹੱਕ ਆ, ਸਾਡਾ ਪੰਜਾਬ ਆ, ਸਾਡੀ ਪੰਜਾਬ ਯੂਨੀਵਰਸਿਟੀ ਆ, ਸਾਡਾ ਚੰਡੀਗੜ੍ਹ ਆ, ਵੀ ਉਹ 'ਤੇ ਡਾਕਾ ਪੈ ਰਿਹਾ, ਤੇ ਉਹ ਚੀਜ਼ ਤੋਂ ਉਹ ਅਲਰਟ ਹੋਏ ਤੇ ਉਹਨਾਂ ਨੇ ਸਟੂਡੈਂਟਾਂ ਨੂੰ ਆਪਦੇ ਲੀਡਰ ਵਜੋਂ ਚੁਣਿਆ, ਉਹਨਾਂ 'ਚ ਭਰੋਸਾ ਦਿਖਾਇਆ ਤੇ ਜਿਹੜਾ ਉਹਦੇ ਨਾਲ ਉਹ ਭਰੋਸੇ ਨਾਲ ਸਾਡੇ ਧਰਨੇ ਦਾ ਮੁੱਢ ਬੱਝਿਆ, ਸਾਨੂੰ ਤਾਕਤ ਮਿਲੀ। 10 ਤਰੀਕ ਦੀ ਕਾਲ ਸੀਗੀ ਜਿਹੜੀ, ਉਹਨੂੰ ਇੱਕ ਵੱਡਾ ਰਿਸਪੌਂਸ ਮਿਲਿਆ, ਜਿਹਦੇ ਕਰਕੇ ਅੱਗੇ ਜਿਹੜਾ ਧਰਨਾ ਜਿਹੜਾ ਮੇਨਟੇਨ ਰੱਖਣਾ, ਉਹ ਵੀ ਸਿੱਖੀ ਸਪਿਰਿਟ, ਜਿਹੜਾ ਲੰਗਰ ਦੀ ਸਾਡੀ ਮਰਿਆਦਾ ਹੈਗੀ। ਇੱਥੇ ਪੁਆਧ ਦੇ ਜਿਹੜੇ ਜਿਨ੍ਹਾਂ ਨੂੰ ਅਸੀਂ ਪਹਿਲਾਂ ਜਾਣਦੇ ਤੱਕ ਵੀ ਨਹੀਂ ਸੀ, ਪੁਆਧ ਦੇ ਮੁੰਡੇ, ਪੁਆਧ ਦੀਆਂ ਕੁੜੀਆਂ ਲੰਗਰ ਇੱਥੇ ਲੈ ਕੇ ਆਉਂਦੇ, 300-300, 400-400 ਕਿਲੋਮੀਟਰ ਤੱਕ ਵੀ ਦੂਰ ਤੋਂ, ਫਾਜ਼ਿਲਕਾ, ਮੁਕਤਸਰ, ਉਧਰਲੇ ਏਰੀਏ ਤੱਕ ਤੋਂ ਵੀ ਇੱਥੇ ਰਸਦਾਂ ਆਈਆਂ, ਇੱਥੇ ਲੰਗਰ ਦੇ ਵਿੱਚ ਮਤਲਬ ਬੰਦੇ ਸੇਵਾ ਕਰਨ ਆਏ, ਰਾਤ ਰਾਤ ਤੱਕ ਡਿਊਟੀਆਂ ਨਿਭਾਉਂਦੇ ਰਹੇ। ਤਾਂ ਉਹ ਜਿਹੜੀ ਸਿੱਖੀ ਸਪਿਰਿਟ ਚੋਂ ਨਿਕਲਿਆ ਹੋਇਆ ਫਲਸਫਾ, ਜਿਹਦੇ ਕਰਕੇ ਸਾਨੂੰ ਇੱਥੇ ਮਤਲਬ ਕਿ ਵੀ ਇਹ ਲੱਗਿਆ ਹੀ ਨਹੀਂ ਕਿ ਅਸੀਂ ਮਤਲਬ ਵੀ ਕਿਤੇ ਬਾਹਰ ਬੈਠੇ ਹਾਂ ਜਾਂ ਮਤਲਬ ਘਰਾਂ ਤੋਂ ਦੂਰ ਬੈਠੇ ਹਾਂ। ਸਾਨੂੰ ਘਰ ਦਾ ਜਿਹੜਾ ਨਿੱਘ ਸੀ ਉਹ ਇੱਥੇ ਮਿਲਿਆ, ਘਰ ਦੀ ਰੋਟੀ ਸਾਨੂੰ ਇੱਥੇ ਖਾਣ ਨੂੰ ਮਿਲੀ, ਵੀ ਧਰਨਾ ਜਿਹੜਾ ਸਾਡਾ ਉਹ ਦੂਜਾ ਘਰ ਬਣ ਗਿਆ, ਜਿਹਦੇ ਨਾਲ ਉਹ ਜਿਹੜੀ ਅਸੀਂ ਖੁਸ਼ੀ-ਖੁਸ਼ੀ ਚੜ੍ਹਦੀ ਕਲਾ ਦੇ ਵਿੱਚ ਅਸੀਂ ਮਤਲਬ ਕਿ ਇਹ ਸੰਘਰਸ਼ ਲੜਨ ਦੇ ਵਿੱਚ ਕਾਮਯਾਬ ਹੋਏ ਤੇ ਇਹ ਸਾਨੂੰ ਜਿੱਤ ਪ੍ਰਾਪਤ ਹੋਈ।
ਸੋ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਸੱਥ ਜਥੇਬੰਦੀ ਦੇ ਆਗੂ, ਜਿਨ੍ਹਾਂ ਦਾ ਕਹਿਣਾ ਕਿ ਜਿਹੜਾ ਹੈਗਾ ਸਾਡੀ ਹਜੇ ਇਹ ਇੱਕ ਜਿੱਤ ਆ, ਪਰ ਲੰਬੀ ਦੌੜ ਅਜੇ ਬਾਕੀ ਆ। ਸੋ ਕਾਫੀ ਉਹਨਾਂ ਨੇ ਵਿਸਤਾਰ ਨਾਲ ਦੱਸਿਆ ਕਿ ਸੱਥ ਜਥੇਬੰਦੀ ਇੱਕ ਜਿਹੜਾ ਹੈਗਾ ਇੱਕ ਡਿਸਕਸ਼ਨ ਗਰੁੱਪ ਤੋਂ ਲੈ ਕੇ ਕਿੱਦਾਂ ਜਿਹੜਾ ਹੈਗਾ ਰਾਜਨੀਤਿਕ ਗਰੁੱਪ ਬਣੀ ਤੇ ਉਸ ਤੋਂ ਬਾਅਦ ਇਸ ਜਿਹੜਾ ਹੈਗਾ ਜਿੱਤ ਦੇ ਵਿੱਚ ਉਹਨਾਂ ਨੇ ਵੱਡੀ ਭੂਮਿਕਾ ਨਿਭਾਈ। ਬਣੇ ਰਹੋ Gurpreet Kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।